ਹਾਂਜੀ, ਅੱਜ ਗੱਲ ਕਰਨੀ ਆ ਡੁੱਬਦੇ ਪੰਜਾਬ ਦੀ ਜੀ। ਪੰਜਾਬ ਦੇ ਲੋਕ ਔਰ ਪੰਜਾਬ ਦੀ ਸਰਕਾਰ ਇਹ ਮੰਨਣਾ ਹੀ ਨਹੀਂ ਚਾਹੁੰਦੇ ਵੀ ਸਾਡੇ ਨਾਲ ਇਹ ਕੁਛ ਹੋ ਰਿਹਾ ਹੈ। ਮੈਂ ਤੁਹਾਨੂੰ ਕੁਛ ਕੁ ਰਿਪੋਰਟਾਂ ਦੱਸਾਂਗਾ ਜਿਹੜੀਆਂ ਪੰਜਾਬ ਸਰਕਾਰ ਦੀਆਂ, ਇੰਡੀਆ ਗੌਰਮੈਂਟ ਦੀਆਂ, CAG ਦੀਆਂ, RBI ਦੀਆਂ ਰਿਪੋਰਟਾਂ ਨੇ ਕਿ ਪੰਜਾਬ ਕਿਵੇਂ ਡੁੱਬਦਾ ਜਾ ਰਿਹਾ। ਪੰਜਾਬ ਕਰਜ਼ੇ ਦੇ ਦਲਦਲ ਦੇ ਵਿੱਚ ਡੁੱਬਦਾ ਜਾ ਰਿਹਾ। ਪੰਜਾਬ ਦਾ ਹਾਲਤ ਸਟੇਟ ਦੀ, ਜਿਹੜੀ ਪੰਜਾਬ ਸਟੇਟ ਦੀ ਹਾਲਤ ਹੈ, ਉਹ ਪਾਕਿਸਤਾਨ ਵਾਂਗ ਹੋ ਗਈ ਹੈ। ਉਹਨਾਂ ਨੂੰ ਪਿਛਲੇ ਕਰਜ਼ੇ ਦੀ ਕਿਸ਼ਤ ਅਦਾ ਕਰਨ ਵਾਸਤੇ ਜਿਵੇਂ ਕਰਜ਼ਾ ਲੈਣਾ ਪੈਂਦਾ ਨਾ, ਉਵੇਂ ਹੀ ਸਾਡੇ ਪੰਜਾਬ ਨੂੰ ਪਿਛਲੇ ਕਰਜ਼ੇ ਦੀ ਕਿਸ਼ਤ ਅਦਾ ਕਰਨ ਵਾਸਤੇ ਕਰਜ਼ਾ ਲੈਣਾ ਪੈਂਦਾ। 2022-23 ਦਾ ਜੋ ਰੈਵਨਿਊ ਸਰਕਾਰ ਨੇ ਟੈਕਸ ਇਕੱਠਾ ਕੀਤਾ ਸੀ ਜੀ, ਉਹ ਟੋਟਲ ਹੋਇਆ ਸੀ 94,000 ਕਰੋੜ ਤੇ ਸਰਕਾਰ ਦਾ ਖਰਚਾ ਸੀ 1,33,000 ਕਰੋੜ ਰੁਪਈਆ। ਠੀਕ ਹੈ, ਜਿੰਨੀ ਕਮਾਈ ਹੈ ਉਸ ਤੋਂ ਜ਼ਿਆਦਾ ਖਰਚਾ ਹੈ ਤੇ ਪੰਜਾਬ ਦੇ ਉੱਤੇ ਇਸ ਤੋਂ ਵੀ ਚਾਰ ਗੁਣਾ ਜ਼ਿਆਦਾ ਜਿਹੜਾ ਹੈ ਕਰਜ਼ ਹੈ ਪੰਜਾਬ ਗੌਰਮੈਂਟ ਦੇ ਉੱਤੇ। ਪੰਜਾਬ ਗੌਰਮੈਂਟ ਕਈ ਤਰ੍ਹਾਂ ਦੀਆਂ ਮਤਲਬ ਸਕੀਮਾਂ ਚਲਾ ਰਹੀ, ਕੋਸ਼ਿਸ਼ ਕਰ ਰਹੀ ਹੈ, ਪਰ ਉਹ ਕੋਈ ਕਾਮਯਾਬ ਨਹੀਂ ਹੋ ਰਹੀ, ਕਿਉਂਕਿ ਜਿੰਨਾ ਚਿਰ ਪੰਜਾਬ ਖੇਤੀਬਾੜੀ ਤੇ ਆਧਾਰਿਤ ਹੈ, ਓਨਾ ਚਿਰ ਮਤਲਬ ਉਹ ਨਹੀਂ, ਪੰਜਾਬ 'ਚ ਇੰਡਸਟਰੀ ਆਉਣੀ ਬਹੁਤ ਜ਼ਰੂਰੀ ਹੈ ਤੇ ਇੰਡਸਟਰੀ ਲਈ ਚਾਹੀਦੀ ਹੈ ਇਨਫਰਾਸਟ੍ਰਕਚਰ। ਤੇ ਪੰਜਾਬ ਦੀ ਗੌਰਮੈਂਟ ਜਿਹੜੀ ਹੈ ਇਨਫਰਾਸਟ੍ਰਕਚਰ ਦੇ ਉੱਤੇ ਇਨਵੈਸਟ ਕਿੰਨਾ ਕਰਦੀ ਹੈ? 7.5%। ਠੀਕ ਹੈ, ਬਾਕੀ ਰਹਿ ਗਿਆ ਗੱਲ ਪੰਜਾਬ ਦੇ ਹੋਰ ਜਿਹੜੀਆਂ ਫ੍ਰੀ ਵੀ ਦਿੰਦੀ ਹੈ ਸਰਕਾਰ। ਇੱਕ ਤਾਂ ਸਰਕਾਰ ਕੋਲ ਖੁਦ ਪੈਸੇ ਕੋਈ ਨਹੀਂ ਗੇ। ਸਰਕਾਰ ਕੋਲ ਦੋ ਤਰੀਕਿਆਂ ਨਾਲ ਪੈਸੇ ਇਕੱਠੇ ਆਉਂਦੇ, ਲੈਂਦੀ ਹੈ ਸਰਕਾਰ ਆਪਣੇ ਸਟੇਟ ਨੂੰ ਚਲਾਉਣ ਵਾਸਤੇ। ਇੱਕ ਤੇ ਓਪਨ ਮਾਰਕੀਟ ਦੇ ਵਿੱਚੋਂ ਪੈਸਾ ਚੁੱਕਦੇ ਆ, ਏਸ਼ੀਅਨ ਡਿਵੈਲਪਮੈਂਟ ਬੈਂਕ ਹੋ ਗਿਆ ਜਾਂ ਕਿਸੇ ਹੋਰ ਓਪਨ ਮਾਰਕੀਟ ਚੋਂ ਕਈ ਤਰੀਕਿਆਂ ਦੇ ਪੈਸੇ ਮਿਲਦੇ ਆ। ਇੱਕ ਹੁਣ ਦਿੰਦੀ ਹੈ ਭਾਰਤ ਸਰਕਾਰ ਉਹਨਾਂ ਨੂੰ। ਤੇ ਸਰਕਾਰ ਜਿਹੜੀ ਖਰਚ ਕਰਦੀ ਹੈ, ਉਹਦਾ ਖਰਚ ਹੁੰਦਾ ਇੱਕ ਤੇ ਪੈਨਸ਼ਨਾਂ, ਤਨਖਾਹਾਂ, ਜੇ ਸਬਸਿਡੀਆਂ, ਫ੍ਰੀ ਜਿਵੇਂ ਬਿਜਲੀ, ਹੁਣ ਜਿਹੜਾ ਫ੍ਰੀ ਬਿਜਲੀ ਸਰਕਾਰ ਦੇ ਰਹੀ ਹੈ, ਉਹਦਾ 20,000 ਕਰੋੜ ਰੁਪਇਆ ਸਾਲਾਨਾ ਸਰਕਾਰ ਨੂੰ ਖਰਚ ਆ ਰਿਹਾ। ਠੀਕ ਹੈ, ਗੁਜਰਾਤ ਵੀ ਦਿੰਦੀ ਹੈ ਬਿਜਲੀ ਫ੍ਰੀ ਆਪਣੇ ਲੋਕਾਂ ਨੂੰ ਸ਼ਾਇਦ ਕੁਛ ਯੂਨਿਟਾਂ ਤੀਕਰ, ਪਰ ਗੁਜਰਾਤ ਕੋਲ ਪੈਸਾ ਹੈ, ਉੱਥੇ ਇੰਡਸਟਰੀ ਹੈ। ਇਹ ਤੇ ਆਪ ਚਲਾਉਣ 'ਚ ਨੇ, ਇਹਨਾਂ ਕੋਲ ਕਿੱਥੇ। ਇਸ ਟਾਈਮ ਰਿਪੋਰਟ ਦੇ ਅਨੁਸਾਰ ਪੰਜਾਬ ਇੰਡੀਆ ਦਾ ਦੂਜੀ ਐਸੀ ਸਟੇਟ ਹੈ ਜਿਹਦੇ ਉੱਤੇ ਸਭ ਤੋਂ ਜ਼ਿਆਦਾ ਕਰਜ਼ਾ ਹੈ। ਠੀਕ, ਇੰਨਾ ਕੁ ਕਰਜ਼ਾ ਇਹਨਾਂ ਲਿਆ ਹੈ, ਇਹਨਾਂ ਪਿਛਲੀ ਕਿਸ਼ਤ ਲਾਹਣ ਵਾਸਤੇ ਕਰਜ਼ੇ ਦੀ ਅੱਗੋਂ ਹੋਰ ਨਵਾਂ ਕਰਜ਼ਾ ਲੈਂਦੇ ਆ। ਪੰਜਾਬ ਦਾ ਜੀ ਸ਼ੁਰੂ ਤੋਂ ਹਾਲ ਏਦਾਂ ਨਹੀਂ ਸੀ। 30 ਸਾਲ ਪਹਿਲਾਂ ਪੰਜਾਬ ਫਸਟ ਪਹਿਲੀਆਂ ਸਟੇਟਾਂ ਦੇ ਵਿੱਚ ਆਉਂਦਾ ਹੁੰਦਾ ਸੀ, ਜਿਹੜੀਆਂ ਸ਼ੁਰੂ ਵਾਲੀਆਂ ਸਟੇਟਾਂ ਨੇ, ਮਤਲਬ ਚੜ੍ਹਾਈ ਵਾਲੀਆਂ ਸਟੇਟਾਂ ਨੇ, ਉਹਨਾਂ ਵਿੱਚ ਆਉਂਦਾ ਹੁੰਦਾ ਸੀ ਅੱਜ ਤੋਂ 30 ਸਾਲ ਪਹਿਲਾਂ। ਹੁਣ ਪੰਜਾਬ ਦੀ ਹਾਲਤ ਹੋ ਗਈ ਹੈ, ਪੰਜਾਬ ਨਿਚਲੇ ਟਾਈਮ, ਨਿਚਲੀਆਂ ਜਿਹੜੀਆਂ ਸਟੇਟਾਂ ਨੇ, ਜਿਹੜੀਆਂ ਗਰੀਬ ਨੇ, ਉਹਨਾਂ ਸਟੇਟਾਂ ਦੇ ਵਿੱਚ ਨਾਮ ਆਉਂਦਾ ਹੈ। ਠੀਕ, ਕਿਉਂਕਿ ਪੰਜਾਬ ਨੇ ਜੋ ਪਾਲਿਸੀਆਂ ਬਣਾਈਆਂ, ਉੱਥੋਂ ਦੇ ਜੋ ਸਰਕਾਰਾਂ ਉੱਥੇ ਜੋ ਬਣੀਆਂ, ਲੋਕਾਂ ਨੇ ਉੱਥੋਂ ਦੀ ਸਰਕਾਰਾਂ ਚੁਣੀਆਂ, ਉਹਨਾਂ ਸਰਕਾਰਾਂ ਨੇ ਜੋ ਨੀਤੀਆਂ ਬਣਾਈਆਂ, ਉਹ ਨੀਤੀਆਂ ਐਸੀਆਂ ਸਨ ਜਿਹੜੀਆਂ ਲੋਕਾਂ ਨੂੰ ਮਤਲਬ ਉੱਥੇ ਇੰਡਸਟਰੀ ਨਹੀਂ ਲਿਆ ਸਕੀਆਂ। ਹੀਰੋ ਗਰੁੱਪ ਦੇ ਜਿਹੜੇ ਮਾਲਕ ਨੇ, ਉਹ ਕਹਿ ਰਹੇ ਸੀ, ਉਹ ਵੀ ਹੀਰੋ ਵੀ ਇੱਥੋਂ ਛੱਡ ਕੇ ਚਲਾ ਗਿਆ, ਯੂਪੀ ਚਲੇ ਗਏ ਨੇ, ਉਹਨਾਂ ਹਰਿਆਣੇ 'ਚ ਪਲਾਂਟ ਖੋਲ੍ਹ ਲਏ ਨੇ, ਕਿਉਂਕਿ ਉੱਥੇ ਇਨਫਰਾਸਟ੍ਰਕਚਰ ਨਹੀਂ ਹੈਗਾ। ਇੱਕ ਹੋਰ ਉੱਥੇ ਚੇਅਰਮੈਨ ਸਾਹਿਬ ਸਨ, ਉਹ ਗੱਲ ਕਰ ਰਹੇ ਸਨ, ਕਹਿੰਦੇ ਨੇ ਅਸੀਂ ਇਨਵੈਸਟਰ ਨੂੰ ਬੁਲਾਣ ਵਾਸਤੇ ਕਹਿਣਾ ਹੁੰਦਾ ਪੰਜਾਬ 'ਚ ਆਓ ਤੇ ਤੁਸੀਂ ਦੇਖੋ। ਉਹ ਕਹਿੰਦੇ ਆ ਪੰਜਾਬ 'ਚ ਕੋਈ ਏਅਰਪੋਰਟ ਨਹੀਂ ਹੈਗਾ, ਕੋਈ ਫਲਾਈਟਾਂ ਨਹੀਂ ਜਾਂਦੀਆਂ, ਤੁਸੀਂ ਜੇ ਕੋਈ ਸਾਡੇ ਨਾਲ ਗੱਲ ਕਰਨੀ ਹੈ ਤੇ ਤੁਸੀਂ ਇੱਥੇ ਆ ਜਾਇਆ ਕਰੋ, ਦਿੱਲੀ ਆ ਜਾਓ, ਹੈਦਰਾਬਾਦ ਆ ਜਾਓ, ਮੁੰਬਈ ਆ ਜਾਓ ਜਾਂ ਹੋਰ ਕਿਸੇ ਜਗ੍ਹਾ ਦੇ ਉੱਤੇ ਆ ਜਾਓ, ਪੰਜਾਬ 'ਚ ਨਹੀਂ ਆ ਸਕਦੇ ਅਸੀਂ, ਪੰਜਾਬ ਦੇ, ਤੁਸੀਂ ਇੱਥੇ ਆ ਕੇ ਗੱਲ ਕਰੋ। ਇੰਨਾ ਬੁਰਾ ਹਾਲ ਹੈ। ਹੁਣ ਇਹਦੇ ਉੱਤੇ 4 ਲੱਖ ਕਰੋੜ ਦਾ ਕਰਜ਼ ਹੈ ਪੰਜਾਬ ਦੇ ਉੱਤੇ, ਤੇ ਇਹਦੀ ਕਮਾਈ ਕਿੰਨੀ ਹੈ ਤੁਹਾਨੂੰ ਮੈਂ ਦੱਸ ਦਿੱਤੀ। ਕੁਛ ਕਮਾਈ ਇਹਨਾਂ ਦੀ ਰੇਤ ਜਿਹੜੀ ਆ ਕਰਦੇ ਆ, ਰੇਤ ਵੇਚਦੇ ਆ, ਉਹਦੇ ਤੋਂ ਵੀ ਹੁੰਦੀ ਆ, ਬਟ ਉਹਦੇ 'ਚ ਕਰਪਸ਼ਨ ਆ। ਪਿੱਛੇ ਚੰਨੀ ਸਾਹਿਬ ਵੀ, ਉਹਨਾਂ ਤੇ ਵੀ ਕੇਸ ਚੱਲਿਆ ਸੀ, ਉਹ ਵੀ ਰਗੜੇ ਗਏ ਸੀ। ਜਿਸ ਟਾਈਮ ਸ਼੍ਰੀਲੰਕਾ ਬੈਂਕਰਪਟ ਹੋਇਆ ਸੀ ਤੇ ਉਸ ਟਾਈਮ ਫਿਰ ਭਾਰਤ ਸਰਕਾਰ ਨੇ ਸੋਚਿਆ ਵੀ ਅਸੀਂ ਆਪਣੀਆਂ ਸਟੇਟਾਂ ਦਾ ਸਾਰੀਆਂ ਦਾ ਸਰਵੇ ਕਰੀਏ ਤੇ ਵੇਖੀਏ ਸਾਡੀ ਕਿਹੜੀ ਕਿਹੜੀ ਸਟੇਟ ਹੈ ਜਿਹੜੀ ਖਤਰੇ ਦੇ ਵਿੱਚ। RBI, CAG, ਹਾਂ, ਕੈਗ ਵਾਲਿਆਂ ਦੀ, ਤੇ BRS ਤੇ ਇੱਕ ਪੰਜਾਬ ਗੌਰਮੈਂਟ ਦੀ ਆਪਣੀ ਰਿਪੋਰਟ ਦੇ ਅਨੁਸਾਰ ਪੰਜਾਬ ਨੂੰ ਜੇ ਭਾਰਤ ਸਰਕਾਰ ਮਦਦ ਨਾ ਦੇਵੇ ਤੇ 2030 ਤੱਕ ਪੰਜਾਬ ਦਿਵਾਲੀਆ ਘੋਸ਼ਿਤ ਹੋ ਸਕਦਾ। ਇੰਨੀ ਵੱਡੀ ਸਮੱਸਿਆ ਹੈ, ਲੋਕਾਂ ਨੂੰ ਪਤਾ ਵੀ ਨਹੀਂ, ਲੋਕਾਂ ਕਦੀ ਗੱਲ ਵੀ ਨਹੀਂ ਕੀਤੀ। ਪੰਜਾਬ ਦੇ 80% ਕਿਸਾਨ ਜਿਹੜੇ ਨੇ ਇਸ ਟਾਈਮ ਉਹਨਾਂ ਦੇ ਉੱਤੇ ਕਰਜ਼ਾ ਹੈ, 80% ਕਿਸਾਨਾਂ ਦੇ ਉੱਤੇ ਕਰਜ਼ਾ। ਹਾਲਾਂਕਿ ਪੰਜਾਬ ਦੇ ਵਿੱਚ ਗਰੀਬੀ ਦਰ ਹੈ ਜਿਹੜੀ ਉਹ ਕਾਫੀ ਘੱਟ ਹੈ। ਗਰੀਬੀ ਦਰ ਜਿਹੜੀ ਹੈ ਪੰਜਾਬ ਦੀ, ਉਹ ਪਾਵਰਟੀ ਜਿਹੜਾ ਰੇਟ ਹੈ ਉਹ ਤੇ 4.5% ਹੈ, ਤੇ ਗਰੀਬੀ ਦੀ ਰੇਖਾ ਤੋਂ ਜਿਹੜਾ ਥੱਲੇ ਰਹਿੰਦੇ ਨੇ ਲੋਕ, ਉਹ 7.12 ਜਾਂ 7.25% ਦੇ ਕਰੀਬ ਤੁਸੀਂ ਸਮਝੋ ਗਰੀਬ ਨੇ ਉੱਥੇ। ਪਰ ਉਹ ਸਿਰਫ ਇੱਕੋ ਚੀਜ਼ ਦੇ ਉੱਤੇ ਨਿਰਭਰ ਨੇ ਸਾਰੇ ਲੋਕ, ਖੇਤੀਬਾੜੀ, ਕ੍ਰਿਸ਼ੀ ਦੇ ਉੱਤੇ। ਕੋਈ ਵੀ ਇਨਫਰਾਸਟ੍ਰਕਚਰ ਨਾ, ਸਰਕਾਰ ਕੋਲ ਪੈਸਾ ਹੀ ਨਹੀਂ ਹੁੰਦਾ ਇਨਫਰਾਸਟ੍ਰਕਚਰ ਵਾਸਤੇ। 58% ਸਰਕਾਰ ਜਿਹੜਾ ਰੈਵਨਿਊ ਇਕੱਠਾ ਕਰਦੀ, ਜਿੰਨੇ ਵੀ ਪੈਸੇ ਇਕੱਠੇ ਕਰਦੀ ਸਰਕਾਰ, ਰੈਵਨਿਊ ਇਕੱਠਾ ਕਰਦੀ, ਉਹਦੇ ਵਿੱਚੋਂ 58% ਤੇ ਨਿਕਲ ਜਾਂਦਾ ਹੈ ਤਨਖਾਹਾਂ, ਪੈਨਸ਼ਨਾਂ, ਜਿਹੜੇ ਫ੍ਰੀ ਬਿਜਲੀ ਦਾ, ਸਿਕਿਉਰਿਟੀ, ਹੋਰ ਕਈ ਤਰ੍ਹਾਂ ਦੇ ਕੰਮ। ਉਸ ਤੋਂ ਬਾਅਦ ਫਿਰ ਐਜੂਕੇਸ਼ਨ ਦਾ ਵੀ ਖਰਚ ਹੁੰਦਾ ਹੈ, ਉਸ ਤੋਂ ਬਾਅਦ ਹੈਲਥ ਸੈਕਟਰ ਦੇ ਵਿੱਚ ਵੀ ਇਨਵੈਸਟ ਕਰਨਾ ਹੁੰਦਾ ਹੈ, ਬੜੇ ਹੋਰ ਕਈ ਤਰ੍ਹਾਂ ਦੇ ਖਰਚੇ ਹੁੰਦੇ ਆ ਜੋ ਸਰਕਾਰ ਨੇ। ਫਿਰ ਜਿਹੜਾ ਤੁਸੀਂ ਕਰਜ਼ ਲਿਆ, ਉਹ ਕਰਜ਼ ਦੀ ਕਿਸ਼ਤ ਵੀ ਤੁਸੀਂ ਭਰਨੀ ਹੁੰਦੀ ਹੈ। ਤੇ ਉਹ ਸਰਕਾਰ ਕੋਲ ਕੁਛ ਵੀ ਨਹੀਂ ਬਚਦਾ ਇਨਫਰਾਸਟ੍ਰਕਚਰ ਦੇ ਉੱਤੇ। ਕਰ ਰਹੀ ਹੈ 7.5, 7.8 ਜਾਂ 7.7% ਇਨਵੈਸਟ ਕਰ ਰਹੀ ਹੈ ਇਨਫਰਾਸਟ੍ਰਕਚਰ ਤੇ, ਜੋ ਪੰਜਾਬ ਦੇ ਹਿਸਾਬ ਨਾਲ ਬਹੁਤ ਬਹੁਤ ਘੱਟ ਹੈ। ਇਹਦੇ ਉੱਤੇ ਹੋਰ ਕਰਨਾ ਪਵੇਗਾ ਤੇ ਅੱਗੇ ਆਉਣਾ ਪਵੇਗਾ ਵਪਾਰੀ ਵਰਗ ਨੂੰ ਪੰਜਾਬ ਦੇ ਨੂੰ, ਜਾਂ ਜੋ ਪੰਜਾਬ ਤੋਂ ਬਾਹਰ ਅਮੀਰ ਲੋਕ ਬੈਠੇ ਆ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਆ ਕੇ ਇੱਥੇ ਇੰਡਸਟਰੀਆਂ ਲਾਣੀਆਂ ਪੈਣਗੀਆਂ, ਇੱਥੇ ਆ ਕੇ ਲੋਕਾਂ ਨੂੰ ਐਜੂਕੇਸ਼ਨ ਦੇਣੀ ਚਾਹੀਦੀ ਉਹਨਾਂ ਨੂੰ, ਉਹਨਾਂ ਨੂੰ ਪੰਜਾਬ ਦਾ ਭਲਾ, ਜੇ ਉਹ ਸੋਚਦੇ ਨੇ ਪੰਜਾਬ ਦਾ ਭਲਾ ਕਰਨਾ ਹੈ ਤੇ ਦੂਜੀਆਂ ਸਟੇਟਾਂ ਦੇ ਮੁਕਾਬਲੇ ਦੁਬਾਰਾ ਇੱਕ ਵਾਰੀ ਫਿਰ ਪੰਜਾਬ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕਰੋ ਸਾਰੇ ਰਲ ਮਿਲ ਕੇ। ਨਹੀਂ ਤੇ ਪੰਜਾਬ 2030, ਜੇ ਭਾਰਤ ਸਰਕਾਰ ਦੇ ਨਾ ਇਹਨੂੰ ਸਪੋਰਟ ਦੇਵੇ ਤੇ 2030 ਤੀਕਰ ਪੰਜਾਬ ਬੈਂਕਰਪਟ ਹੋ ਜਾਏਗਾ। ਬਾਕੀ ਰਹਿ ਗਈ ਜਿਹੜੀ ਗੱਲ ਹੈ, ਟਰੰਪ ਚਾਚਾ ਲੱਗਾ ਪਿੱਛੇ ਜਿਵੇਂ ਵੀ ਜੇ ਤੁਸੀਂ ਖੋਲ੍ਹੋ ਆਪਣਾ ਐਗਰੀਕਲਚਰ ਤੇ ਡੇਅਰੀ ਫਾਰਮਿੰਗ ਖੋਲ੍ਹੋ। ਜੇ ਸਰਕਾਰ ਐਗਰੀਕਲਚਰ ਉਹਦੇ ਦਬਾਅ ਥੱਲੇ, ਅਮਰੀਕਾ ਦੇ ਦਬਾਅ ਦੇ ਥੱਲੇ ਆ ਕੇ ਤੇ ਕਿਸੇ ਤਰੀਕੇ ਉਹ ਦਬਾ ਲੈਂਦੇ ਨੇ, ਐਗਰੀਕਲਚਰ ਤੇ ਡੇਅਰੀ ਪ੍ਰੋਡਕਟ ਜੇ ਖੋਲ੍ਹਣੇ ਪੈ ਗਏ ਸਰਕਾਰ ਨੂੰ, ਤੇ ਫਿਰ ਜਿਹੜੀ ਤੁਹਾਡੀ ਖੇਤੀਬਾੜੀ ਉਹ ਵੀ ਖਤਮ ਸਮਝੋ, ਕਿਉਂਕਿ ਇੱਕ ਅਮਰੀਕਾ ਦਾ ਪ੍ਰੋਡਕਟ ਤੁਹਾਨੂੰ 50 ਰੁਪਈਆਂ 'ਚ ਮਿਲਦਾ ਪਿਆ ਤੇ ਨਾਲ ਹੀ ਇੰਡੀਆ ਦਾ ਪ੍ਰੋਡਕਟ ਤੁਹਾਨੂੰ 50 ਰੁਪਈਆਂ 'ਚ ਮਿਲਦਾ ਪਿਆ। ਦੁੱਧ ਦਾ ਪੈਕਟ 50 ਦਾ ਇੰਡੀਆ ਦਾ, 50 ਦਾ USA ਦਾ, ਤੁਸੀਂ ਕਿਹੜਾ ਖਰੀਦੋਗੇ? ਕੁਛ ਤੇ ਆਖਣਗੇ ਨਹੀਂ, ਅਸੀਂ ਪੰਜਾਬੀ ਆਂ ਤੇ ਆਪਣੇ ਤੇ ਭਾਰਤੀ ਆਂ ਤੇ ਅਸੀਂ ਆਪਣਾ ਹੀ ਖਰੀਦਾਂਗੇ, ਪਰ ਜ਼ਿਆਦਾਤਰ ਲੋਕ ਆਪਣਾ ਵਧੀਆ ਚੀਜ਼ ਤੇ ਰੇਟ ਵੇਂਹਦੇ ਨੇ। ਹਾਲੀ ਸਰਕਾਰ ਅੜੀ ਹੋਈ। ਤੁਸੀਂ, ਮੈਂ ਕਹਿੰਦਾ ਉਸ ਤੋਂ ਪਹਿਲਾਂ ਜਾਗੋ ਪੰਜਾਬੀਓ, ਤੇ ਬਾਹਰ ਦੇ ਲੋਕ ਜਿਹੜੇ ਬੈਠੇ ਆ, ਜਿਹੜੇ ਨਾਅਰੇ ਮਾਰਦੇ ਪਏ ਆ, ਉਹ ਇੱਥੇ ਆਉਣ, ਇੱਥੇ ਆ ਕੇ ਇਨਵੈਸਟ ਕਰਨ ਤੇ ਲੋਕਾਂ ਨੂੰ ਰੋਜ਼ਗਾਰ ਦੇਣ, ਤਾਂ ਜੋ ਉਹਨਾਂ ਦਾ ਵੇਖਣ ਲੋਕੀ ਵੀ ਹਾਂ, ਇਹ ਲੋਕ ਕੰਮ ਕਰਦੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਇਹ ਨਹੀਂ ਗਾਲਾਂ ਕੱਢਦੇ ਰਹਿੰਦੇ ਨੇ ਸਾਰਾ ਦਿਨ ਉੱਥੇ ਬਹਿ ਕੇ, ਜਾਂ ਝੰਡੇ ਸਾੜਦੇ ਨੇ ਜਾਂ ਅੱਗਾਂ ਲਾਉਂਦੇ ਨੇ। ਉਹ ਕੰਮ ਨਹੀਂ, ਤੁਸੀਂ ਆ ਕੇ ਇੱਥੇ ਕੰਮ ਕਰੋ ਤੇ ਲੋਕਾਂ ਨੂੰ ਵਿਖਾਓ। ਤੁਹਾਡਾ ਕਰੈਕਟਰ ਵੇਖ ਕੇ ਲੋਕੀ ਕਹਿਣ, ਹਾਂ ਬਈ ਯਾਰ, ਸਾਨੂੰ ਇੱਦਾਂ ਦੇ ਲੋਕ ਚਾਹੀਦੇ, ਇੱਦਾਂ ਦੀ ਸਰਕਾਰ ਚਾਹੀਦੀ। ਠੀਕ ਹੈ, ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਦਾ ਭਲਾ ਹੋਵੇ, ਭਾਰਤ ਦਾ ਭਲਾ ਹੋਵੇ, ਸਾਰੀ ਦੁਨੀਆ ਦਾ ਭਲਾ ਹੋਵੇ। ਅਸੀਂ ਤੇ ਸਿੱਖ ਆਂ ਤੇ ਸਰਬੱਤ ਦਾ ਭਲਾ ਮੰਗਦੇ ਹਾਂ ਜੀ। Best of luck.